ਕਾ ਸਤਨਾਕ ਕਟਾਪੁਰਖ ਨਿਰਭਉ ਸਤਨਾਕ ਕਟਾਪੁਰਖ ਨਿਰਭਉ ਨਿਰਵੈ ਕਾਲੂ ਰਤ ਅਜੂਨੀ ਸੈਭੰ ਗੁਰਪਸਾਦ ਵਾਹਿਗੁਰੂ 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 ਸ਼ਿਰੂ ਗੰਸਾਭ ਜੀ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਪਹਿਲੀ ਵੇਰ ਪ੍ਰਕਾਸ਼ ਹੋਣ ਦਾ ਗੁਰਪੁਰਬ ਤਨ ਸ਼ਿਵਗੰਨ ਸਾਹਿਬ ਜੀ ਦਾ ਜੋ ਕਿ 4 ਸਤੰਬਰ 2024 ਨੂੰ ਹੈ ਉਸ ਪਰ ਸائیں ਸ਼ਬਦ ਕੀਰਤਨ ਨਾਮ ਸਿਮਨ ਸਤਸੰਗ ਸ਼੍ਰੀ ਅੰਮ੍ਰਿਤਸਰ ਵੱਲੋਂ ਸ਼ਿਵਮਨੀ ਗੁਰਦਾਰਾ ਪ੍ਰਬੰਧਕ ਕਮੇਟੀ, ਸ਼੍ਰੀ ਖਾਲਸਾ ਦੀਵਾਨ ਅਤੇ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੁਆਰਾ 3 ਅਗਸਤ ਤੋਂ ਜੀਵਨ ਜੋਤ ਸਮਾਗਮ ਦੀ ਲੜੀ ਦੀ ਪ੍ਰారంਭਤਾ 4 ਅਗਸਤ ਤੋਂ ਹੋ ਰਹੀ ਹੈ ਜਿਸ ਦਾ ਪਹਿਲਾ ਸਮਾਗਮ ਭਾਈ ਵੀਰ ਸਿੰਘ ਹਾਲ ਲਾਰਨ ਚੋੜ ਉਸ ਸਥਾਨ 'ਤੇ ਹੋਵੇਗਾ ਔਰ ਉਸ ਸਮਾਗਮ ਦੀ ਪ੍ਰਮਤਾ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ਼੍ਰੀ ਕਾਲ ਤੰਗ ਸਾਹਿਬ ਜੀ ਤੇ ਮੁਖਰੰਤੀ ਸਾਚਨ ਸ਼੍ਰੀਮੰਦਰ ਸਾਹਿਬ ਜੀ ਪ੍ਰੋਗਰਾਮ ਦੀ ਪ੍ਰਮਤਾ ਦਾ ਆਗਮ ਅਜ਼ਾਹਰ ਕਰਨੀ ਸੀ ਇਹ ਸਾਰੇ ਸਮਾਗਮ ਜਿਹੜੇ ਹਨ 3 ਅਗਸਤ ਤੋਂ 4 ਅਗਸਤ ਤੋਂ ਸ਼ੁਰੂ ਹੋ ਕੇ 3 ਸਤੰਬਰ ਤੱਕ ਸ਼ਾਇਦ ਦੇ ਵੱਖ-ਵੱਖ ਗੁਰਦੁਆਰਿਆਂ ਤੇ ਹੋਣਗੇ ਪਹਿਲੇ 15 ਅਗਸਤ ਤੱਕ ਇਸ ਸਮਾਗਮ ਅਮਰਤਵਿਲੇ ਸਮਾਗਮ ਹਨ ਜੋ ਕਿ ਸਵੇਰੇ 5:00 ਤੋਂ ਲੈ ਕੇ 6:30 ਵਜੇ ਤੱਕ ਹੋਣਗੇ ਅਤੇ ਹਰ ਸਮਾਗਮ ਦੇ ਵਿੱਚ ਹਰ ਰੋਜ਼ ਦਾ ਵੱਖਰਾ ਵਿਸ਼ਾ ਹੋਵੇਗਾ ਗੁਰਬਾਣੀ ਤੇ ਅਧਾਰਿਤ ਰੋਸ਼ਿਤ ਕੁਰਬਾਨੀ ਦੇ ਆਧਾਰ ਤੇ ਗੁਰੂ ਕੇ ਕੀਤਰੀ ਗੁਰੂ ਕੀਰਤਨ ਦੀ ਸੇਵਾ ਨਿਭਾਣਗੇ ਤਥਾਵਾਚਕ ਸਿੰਘ ਸਹਿਬਾਨ ਪ੍ਰਚਾਰਕ ਸਭਾ ਜੀ ਉਸੇ ਵਿਛੇ ਦੇ ਉਤੇ ਗੁਰਮਤਿ ਵਿਚਾਰਾ ਰੱਖਣਗੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਡੇ ਜੀਵਨ ਦੀ ਵਿਧੀ ਹੈ ਵਿਦਾਨ ਹੈ ਉਸ ਸਿੱਖ ਸੰਗਤਾਂ ਤੱਕ ਪਹੁੰਚਾ ਸਕੀ ਕਿ ਤੁਨ ਗੁਰੂ ਗ੍ਰੰਥ ਸਾਹਿਬ ਸ਼ਬਦ ਪਰ ਜੋ ਹੈ ਤੁਹਾਨੂੰ ਕੀ ਸੁਨੇਹਾ ਦਿੰਦਾ ਹੈ ਉਹ ਸ਼ਬਦ ਸਰਸੀ ਦਾ ਸੁਨੇਹਾ ਦੇਣ ਵਾਸਤੇ ਇਹ ਸਮਾਗਮ ਪੁਲੀਕੇਗੇ ਹਨ ਔਰ 16 ਅਗਸਤ ਤੋਂ ਇਹ ਸਮਾਗਮ ਰਾਤੀ ਦੇ ਸ਼ੁਰੂ ਹੋਣਗੇ ਜੋ ਕਿ ਤਕਰੀਬਨ ਵਾਕਫਾਨਾ ਦੀ ਇਸੇ ਤਰ੍ਹਾਂ 16 ਅਗਸਤ ਤੋਂ ਸ਼ੁਰੂ ਹੋ ਕੇ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤੀ 9:30 ਵਜੇ ਤੱਕ 2 ਸਤੰਬਰ ਤੱਕ ਚੱਲਣਗੇ 3 ਸਤੰਬਰ ਸ਼੍ਰੀ ਗੰਗਨ ਸਾਹਿਬ ਜੀ ਦੇ ਪ੍ਰਕਾਸ਼ ਦੀਪ ਦੀ ਪੂਰਵ ਸੰਧਿਆ ਤੇ ਵਿਸ਼ੇਸ਼ ਗੁਰਮਤ ਸਮਾਗਮ ਜਿਹੜਾ ਹੈ ਗੁਰਦਾਰਾ ਸ਼੍ਰੀ ਰਾਮ ਸਾਹਿਬ ਸਾਹਿਬ ਵਿਖੇ ਸਜਾਇਆ ਜਾਵੇਗਾ ਜੋ ਕਿ ਬਾਅਦ ਵਿੱਚ 3 ਵਜੇ ਤੋਂ ਲੈ ਕੇ ਰਾਤਰੀ 11 ਵਜੇ ਤੱਕ ਸਮਾਗਮ ਚੱਲਣਗੇ 4 ਸਤੰਬਰ ਨੂੰ ਗੁਰਸਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ ਗੁਰਦਾਰਾ ਸ਼੍ਰੀ ਰਾਮ ਸਾਹਿਬ ਸਾਹਿਬ ਤੋਂ ਅੰਮ੍ਰਿਤ ਵੇਲੇ ਸਤਗੁਰਾਂ ਦੀ ਪਾਵਨ ਸਰੂਪ ਪੰਜਾਬ ਪਿਆਰਿਆਂ ਦੀ ਗਾਈ ਹੈਡ ਸ਼ੁਰੂ ਗੰਸਾ ਪਾਚ ਮਾਨ 66 ਚਾਹੇ ਗੁਰਦਾਰਾਸ਼ੀ ਰਾਮ ਸਾਹਿਬ ਤੋਂ ਰੰਭੋਗੇ ਗੁਰੂ ਕੇ ਸੰਗਤਾਂ ਸ਼ਬਦ ਗੁਰਬਾਨੀ ਦਾ ਕੀਰਤਨ ਜਾਪ ਕਰਦੀਆਂ ਸੱਚਕਣ ਸ਼੍ਰੀ ਮੰਦਿਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ ਸਮਾਗ ਨਗਰ ਕੀਰਤਨ ਦੀ ਸੰਪੂਰਨਤਾ ਵੀ ਗਈ ਸੱਚਕਣ ਸ਼੍ਰੀ ਮੰਦਿਰ ਸਾਹਿਬ ਗੁਰਦਾਰਾ ਬਾਬਾ ਟ੍ਰੈਲਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਚ ਜਲੂਸ ਸਹਿਜਣ ਕੇ ਰਾਤਰੀ ਨੂੰ ਦੀਪ ਵਾਲਾ ਤੇ ਹਾਥਿਸ਼ ਬਾਜੀ ਵੀ ਗਈ ਅਤੇ ਵੇਸ਼ ਵਿਸ਼ੇਸ਼ ਗੁਰਮਤ ਸਮਾਗਮ ਜਿਹੜਾ ਹੈ ਉਹ 4 ਸਤੰਬਰ ਨੂੰ ਗੁਰਦਾਰਾ ਮੰਜੀ ਸਾਹਿਬ ਦੀਵਾਨ ਹਰ ਵਿਖੇ ਸਜੇਗਾ ਸਰਕਾਰ ਤੱਕ ਚਿੱਠੀ ਭੇਜ ਦਿੱਤੀ ਗਈ ਹੈ ਕਿ 4 ਸਤੰਬਰ ਨੂੰ ਸਾਰੇ ਪੰਜਾਬ ਵਿੱਚ ਛੁੱਟੀ ਕੀਤੀ ਜਾਵੇ ਔਰ ਵਾਹਿਗੁਰੂ ਕਿਰਪਾ ਕਰੇਗਾ ਸਤਗੁਰੂ ਜੀ ਦੇ ਪੂਰ ਲੰਗੇ ਤੇ ਉੱਤੇ ਸਾਰੇ ਯਤਨ ਕਰ ਰਹੇ ਆ ਕਿ ਵਾ ਸਾਰੇ ਪੰਜਾਬ ਛੁੱਟੀ